ਸੋ ਜਗੀਰਪੁਰ ਤੋਂ ਬਲਾਕ ਸੰਮਤੀ ਕਾਂਗਰਸ ਉਮੀਦਵਾਰ ਬਖਸ਼ੀ ਰਾਣੀ ਨੂੰ ਹਰਾ ਦਿੱਤਾ ਗਿਆ ਹੈ। ਤਾਂ 115 ਵੋਟਾਂ ਖਰਾਬ ਕੀਤੀਆਂ ਗਈਆਂ। ਉਹਨਾਂ ਨੇ ਮੰਗ ਕੀਤੀ ਹੈ ਵੋਟਾਂ ਦੀ ਗਿਣਤੀ ਦੁਬਾਰਾ ਹੋਣੀ ਚਾਹੀਦੀ ਹੈ। ਉਹਨਾਂ ਨੇ ਕਿਹਾ ਸਾਨੂੰ ਵੀਡੀਓਗ੍ਰਾਫੀ ਵੀ ਦਿਖਾਈ ਜਾਵੇ, ਸ਼ਰੇਆਮ ਸਾਡੇ ਨਾਲ ਧੱਕਾ ਕੀਤਾ ਜਾ ਰਿਹਾ। ਉਧਰ ਜਦੋਂ ਇਸ ਸੰਬੰਧੀ ਅਰੁਣ ਗੁਪਤਾ ਸੀਨੀਅਰ ਅਧਿਕਾਰੀ ਨਾਲ ਗੱਲਬਾਤ ਕੀਤੀ ਗਈ, ਉਹਨਾਂ ਕਿਹਾ ਕਿ ਝੂਠੇ ਐਲੀਗੇਸ਼ਨਸ ਲਗਾਏ ਜਾ ਰਹੇ ਨੇ। ਸਾਰੇ ਉਮੀਦਵਾਰਾਂ ਨੂੰ ਅੰਦਰ ਸੱਦਿਆ ਸੀ ਅਤੇ ਇਹ ਝੂਠੇ ਐਲੀਗੇਸ਼ਨ ਲਗਾ ਰਹੇ ਨੇ। ਕਿਹਾ ਸਾਨੂੰ ਕੋਈ ਸ਼ਿਕਾਇਤ ਦੇਣ ਤਾਂ ਜ਼ਰੂਰ ਇਹਨਾਂ ਨੂੰ ਵੀਡੀਓਗ੍ਰਾਫੀ ਵੀ ਦਿਖਾਈ ਜਾਵੇਗੀ। ਸੋ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਿੱਥੇ ਵੋਟਾਂ ਦੀ ਜਿਹੜੀ ਗਿਣਤੀ ਹੋ ਰਹੀ ਹੈ, ਨਤੀਜੇ ਐਲਾਨੇ ਜਾ ਰਹੇ ਨੇ, ਉੱਥੇ ਹੀ ਕਈ ਜਿਹੜੇ ਉਮੀਦਵਾਰ ਨੇ ਉਹ ਨਾਰਾਜ਼ ਅਤੇ ਨਾਖੁਸ਼ ਵੀ ਦਿਖਾਈ ਦੇ ਰਹੇ ਨੇ।
ਜੀ, ਅਮਨ ਗੁਪਤਾ, ਮੈਂ ਪੀਸੀਐਸ ਆਫੀਸਰ ਹਾਂ, ਈਓ ਗਲਾਡਾ, ਸਟੇਟ ਆਫੀਸਰ ਗਲਾਡਾ ਜੀ ਮੇਰਾ ਡੈਜ਼ਿਗਨੇਸ਼ਨ।
ਸਰ,
ਇੱਕ ਐਲੀਗੇਸ਼ਨ ਲਗਾਏ ਜਾ ਰਹੇ ਆ ਜੀ ਜਗੀਰਪੁਰ ਤੋਂ ਬਖਸ਼ੋ ਉਮੀਦਵਾਰ ਨੇ, ਉਹ ਕਹਿੰਦੇ ਕਿ ਸਾਨੂੰ ਇੱਕ ਤਾਂ ਅੰਦਰ ਨਹੀਂ ਵਾੜਿਆ ਗਿਆ, I card ਸੀਗੇ, ਇੱਕ ਗਿਣਤੀ ਜਿਹੜੀ ਆ 115 ਵੋਟਾਂ ਜਿਹੜੀਆਂ ਸਾਡੀਆਂ ਕੱਟ ਦਿੱਤੀਆਂ ਗਈਆਂ, ਤਿੰਨ ਵੋਟਾਂ ਤੇ ਹਰਾ ਦਿੱਤਾ ਗਿਆ ਸਾਨੂੰ।
ਇਹ ਸਾਰੇ ਐਲੀਗੇਸ਼ਨ ਬਿਲਕੁਲ ਹੀ ਗਲਤ ਨੇ, ਨਿਰਸਤ ਨੇ। ਸਾਰੀ ਵੀਡੀਓਗ੍ਰਾਫੀ ਰਾਹੀਂ ਕਾਊਂਟਿੰਗ ਹੋਈ ਹੈ, ਸਾਰੇ ਬਕਸੇ ਸਾਰੇ ਕੈਂਡੀਡੇਟ ਦੀ ਪ੍ਰੈਜ਼ੈਂਸ 'ਚ ਖੋਲ੍ਹੇ ਗਏ ਨੇ। 100% ਜਿਹਨੂੰ ਆਪਾਂ ਕਹਿੰਦੇ ਹਾਂ ਟਰੂ ਐਂਡ ਸਪਿਰਿਟ ਨਾਲ ਕਾਊਂਟਿੰਗ ਕੀਤੀ ਜਾ ਰਹੀ ਹੈ।
ਅੰਦਰ ਉਹ ਕਹਿੰਦੇ ਵੜਿਆ ਨਹੀਂ, ਵਾੜਨ
ਨਹੀਂ, ਅੰਦਰ ਪੂਰੇ ਸਾਰੇ ਜੀ, ਹਰ ਇੱਕ ਟੇਬਲ ਤੇ ਤਿੰਨ ਤਿੰਨ ਏਜੰਟ ਬੈਠੇ ਨੇ।
ਦੁਬਾਰਾ ਗਿਣਤੀ ਦੀ ਉਹਨਾਂ ਨੇ ਮੰਗ ਕੀਤੀ ਹੈ ਵੀ ਦੁਬਾਰਾ ਜਿਹੜੀ ਗਿਣਤੀ ਕਰਾਈ ਜਾਵੇ, ਸਾਨੂੰ ਜਿਹੜਾ ਡਾਊਟ ਆ।
ਨਹੀਂ, ਉਹ ਦੇਖੋ, ਜਿਹੜੀ ਗਿਣਤੀ ਦੁਬਾਰਾ ਤੋਂ ਕਰਾਉਣਾ, ਉਹ ਮੇਰੇ ਕੋਲ ਕੋਈ ਐਸੀ ਐਪਲੀਕੇਸ਼ਨ ਨਹੀਂ ਹੈ, ਮੇਰੇ ਕੋਲ ਕੋਈ ਐਸੀ ਰਿਕੁਐਸਟ ਨਹੀਂ ਹੈ। ਜੇ ਕੋਈ ਆਊਗੀ ਤਾਂ ਮੈਂ ਉਹਨੂੰ ਐਜ਼ ਪਰ ਲਾਅ ਕੰਸੀਡਰ ਕਰ ਲਵਾਂਗਾ।
ਪਰ ਅੰਦਰ ਸਰ ਉਹ ਕਹਿੰਦੇ ਵਾੜਿਆ ਨਹੀਂ ਗਿਆ ਸਾਡੇ ਕੋਲ, I card ਬਣਾ ਕੇ ਦਿੱਤੇ ਗਏ ਸੀਗੇ, I card ਵੀ ਦਿੱਤੇ ਗਏ, ਪਰ ਅੰਦਰ ਸਾਨੂੰ ਜਾਣ ਨਹੀਂ ਅਧਿਕਾਰੀਆਂ
ਨਹੀਂ, ਐਸਾ ਨਹੀਂ। ਅੰਦਰ ਹਰ ਇੱਕ ਟੇਬਲ ਦੇ ਵਿੱਚ ਚਾਰ ਬੰਦੇ ਅਲਾਉਡ ਨੇ, ਚਾਰ ਬੰਦੇ ਬੈਠੇ ਸੀਗੇ ਹਰ ਕਾਊਂਟਿੰਗ ਦੇ ਵਿੱਚ, ਜਿਹਦੀ ਪ੍ਰੋਪਰ ਵੀਡੀਓਗ੍ਰਾਫੀ ਹੋ ਰੱਖੀ ਹੈ। ਤੇ 101% ਮੈਂ ਉਹੀ ਕਹਿ ਰਿਹਾ ਕਿ ਐਸਾ ਕੋਈ
ਕੀ ਲੱਗਦਾ ਵੀਡੀਓਗ੍ਰਾਫੀ ਦਿਖਾਈ ਜਾਊਗੀ ਜਾਂ ਹੁਣ ਵੋਟਾਂ ਦੁਬਾਰੀਆਂ ਉਹਨਾਂ ਦੀਆਂ?
ਨਹੀਂ, ਨਹੀਂ, ਐਸਾ ਕੁਝ ਨਹੀਂ ਹੈ, ਮੇਰੇ ਕੋਲ ਕੋਈ ਐਸੀ ਰਿਕੁਐਸਟ ਨਹੀਂ ਹੈ, ਆਪ ਜੀ ਦੇ ਮਾਧਿਅਮ ਤੋਂ ਪਤਾ ਲੱਗਿਆ ਹੈਗਾ। ਕੁਝ ਆਊਗਾ ਤਾਂ ਮੈਂ ਐਜ਼ ਪਰ ਲਾਅ ਕੰਸੀਡਰ ਕਰੂੰਗਾ ਜੀ।
ਸਰ, ਹੁਣ ਤੱਕ ਕਿੰਨੇ ਉਮੀਦਵਾਰ ਜੇਤੂ ਰਹੇ ਬਲਾਕ?
ਦੇਖੋ ਜੀ, ਹੁਣ ਛੇਵਾਂ ਰਾਊਂਡ ਚੱਲ ਰਿਹਾ, ਪੰਜ ਉਮੀਦਵਾਰ ਹੋ ਗਏ, ਪੰਜ ਰਾਊਂਡ ਹੋ ਗਏ, ਪੰਜਾਂ ਦਾ ਰਿਜ਼ਲਟ ਅਸੀਂ ਬਾਹਰ ਲਾਤਾ ਹੈਗਾ।
ਅੱਛਾ, ਇਹ ਸਰਟੀਫਿਕੇਟ ਸਰ ਨਾਲ ਨਾਲ ਦਿੱਤੇ ਜਾਊਗੇ ਜਾਂ ਕਦੋਂ ਦਿੱਤੇ ਜਾਣਗੇ?
ਮੈਂ ਰਿਜ਼ਲਟ ਸਾਰਾ ਦੇ ਰਿਹਾ, ਸਰਟੀਫਿਕੇਟ ਮੈਂ ਸਾਰੇ ਜਦੋਂ ਕਾਊਂਟ ਪੂਰਾ ਹੋ ਜਾਊਗਾ, ਕਿਉਂਕਿ ਇਹਦੇ ਨਾਲ ਜ਼ਿਲ੍ਹਾ ਪਰਿਸ਼ਦ ਵੀ ਨਾਲ ਹੋ ਰਿਹਾ, ਜ਼ਿਲ੍ਹਾ ਪਰਿਸ਼ਦ ਦਾ ਰਿਜ਼ਲਟ ਵੀ ਅਸੀਂ ਨਾਲ ਭੇਜਣਾ ਹੈਗਾ ਤੇ ਸਰਟੀਫਿਕੇਟ ਅੰਤ 'ਚ ਦਿੱਤੇ ਜਾਣਗੇ।
ਲੱਗਦਾ ਸਮਾਂ ਲੱਗੇਗਾ ਹਲੇ ਵੀ?
ਹਾਂ, it will be take time. ਇੱਕ ਹੀ ਰਾਊਂਡ ਨੇ, ਸੱਤਵਾਂ ਰਾਊਂਡ, ਛੇਵਾਂ ਰਾਊਂਡ ਚੱਲ ਰਿਹਾ ਹੈ ਤੇ it will take time, it will by evening ਹੋ ਜਾਊਗਾ। ਫਿਰ ਹਰ ਚੀਜ਼ ਐਜ਼ ਪਰ ਲਾਅ ਸੁਚੱਜੇ ਔਰ ਸੁਨੱਖੇ ਤਰੀਕੇ ਨਾਲ ਕੀਤੀ ਜਾ ਰਹੀ ਹੈ ਔਰ ਇੱਦਾਂ ਹੀ ਹੋਊਗੀ, ਨਿਸ਼ਚਿੰਤ ਰਹੋ। Thank you.
ਕੀ ਹੋਇਆ?
ਮੈਂ ਰਵੀ ਦਦਰਾਲ ਹਾਂ। ਸਾਡਾ ਬਲਾਕ ਜ਼ੋਨ ਹੈਗਾ ਆ ਜਗੀਰਪੁਰ। ਬਲਾਕ ਸੰਮਤੀ ਦੇ ਇਲੈਕਸ਼ਨ ਦਾ ਰਿਜ਼ਲਟ ਜਿੱਦਾਂ ਕਿ ਸਾਰੇ ਮੀਡੀਆ ਨੂੰ ਪਤਾ ਆ, ਮੀਡੀਆ ਇੱਕ ਇਦਾਂ ਦਾ ਸਤੰਭ ਆ ਜਿਹੜਾ ਲੋਕਾਂ ਦੀ ਆਵਾਜ਼ ਲੈ ਕੇ ਜਨਤਾ ਦੇ ਵਿੱਚ ਆਉਂਦਾ ਆ। ਅੱਜ ਸਾਡੇ ਪਿੰਡ ਦੀਆਂ ਜਿਹੜੀਆਂ ਬਲਾਕ ਸੰਮਤੀ ਦੀਆਂ ਵੋਟਾਂ ਹੋਈਆਂ, ਰਿਜ਼ਲਟ ਸੀਗਾ ਤੇ ਅਸੀਂ ਜਦੋਂ ਅੰਦਰ ਆਏ ਆ, ਅਸੀਂ 8 ਵਜੇ ਗੇਟ ਤੇ ਆ ਗਏ ਆ। ਪਹਿਲਾਂ ਤਾਂ ਸਾਨੂੰ ਅੱਧਾ ਘੰਟਾ ਉੱਥੇ ਗੇਟ ਦੇ ਵਿੱਚ ਹੀ, ਤੁਸੀਂ ਕਾਗਜ਼ ਦਿਖਾਓ ਜੀ, ਤੁਸੀਂ ਐਦਾਂ ਕਰੋ। ਫਿਰ ਅਸੀਂ ਕਾਊਂਟਿੰਗ ਸੈਂਟਰ ਦੇ ਕੋਲ ਆਏ ਆ, ਸਾਡੇ ਬੂਥ ਦੀ ਜਿਹੜੀ ਕਾਊਂਟਿੰਗ ਚੱਲ ਰਹੀ ਸੀ। ਕਾਊਂਟਿੰਗ ਤੋਂ ਬਾਅਦ ਜਦੋਂ ਅਸੀਂ ਅੰਦਰ ਜਾਣ ਦੀ ਕੋਸ਼ਿਸ਼ ਕੀਤੀ ਤਾਂ ਸਾਨੂੰ ਅੰਦਰ ਹੀ ਨਹੀਂ ਜਾਣ ਦਿੱਤਾ।
ਕਿਹੜੇ ਪਾਰਟੀ ਦਾ ਉਮੀਦਵਾਰ ਆ ਜੀ?
ਕਾਂਗਰਸ ਪਾਰਟੀ ਦਾ, ਸਾਡੀ ਚਾਚੀ ਆ ਬੀਬੀ ਬਖਸ਼ੋ।
ਜੇਤੂ ਉਮੀਦਵਾਰ ਕਿਹੜੀ ਪਾਰਟੀ?
ਦਾ ਵਾ ਜਿਹਨੂੰ ਜੇਤੂ ਕਰਾਰ ਦਿੱਤਾ?
ਜੇਤੂ ਝਾੜੂ ਵਾਲੀ ਪਾਰਟੀ ਆ ਤੇ ਸਾਡੇ 712 ਵੋਟਾਂ ਜਿਹੜੀਆਂ ਕਾਂਗਰਸ ਪਾਰਟੀ ਦੀਆਂ ਨਿਕਲੀਆਂ ਤੇ 715 ਵੋਟਾਂ ਜਿਹੜੀਆਂ ਆ ਉਹ ਆਮ ਆਦਮੀ ਪਾਰਟੀ ਦੇ ਨਿਕਲੀਆਂ। ਦੇਖੋ, 115 ਵੋਟਾਂ ਸਾਡੀਆਂ ਕੈਂਸਲ ਹੋਈਆਂ ਤੇ ਸਾਡੇ ਕੈਂਡੀਡੇਟ ਨੂੰ ਕੁਝ ਪਤਾ ਹੀ ਨਹੀਂ। ਸਾਡੇ ਕਾਊਂਟਿੰਗ ਸੈਂਟਰ ਦੇ ਵਿੱਚ ਸਾਡੇ ਜਿਹੜੇ ਆ ਬਣੇ ਹੋਏ ਆ ਰਿਟਰਨਿੰਗ ਅਫਸਰ ਨੇ ਸਾਨੂੰ ਬਣਾ ਕੇ ਦਿੱਤੇ ਆ, ਸਾਨੂੰ ਆਪਣੀਆਂ ਵੋਟਾਂ ਦੇ ਕੋਲ ਪਹੁੰਚਣ ਹੀ ਨਹੀਂ ਦਿੱਤਾ ਗਿਆ। ਤੇ ਜਦੋਂ ਅਸੀਂ ਅੰਦਰ ਜਾਣ ਲੱਗੇ ਤੇ ਸਾਨੂੰ ਕਹਿੰਦੇ ਜੀ ਤੁਸੀਂ ਬਾਹਰ ਖੜ੍ਹ ਜਾਓ, ਤੁਹਾਨੂੰ ਰਿਜ਼ਲਟ ਬਾਹਰ ਹੀ ਪਤਾ ਲੱਗ ਜਾਊਗਾ।
ਹੁਣ ਕੀ ਮੰਗ ਕਰ ਰਹੇ ਹੋ?
ਮੰਗ ਅਸੀਂ ਇਹ ਕਰਦੇ ਹਾਂ ਜੀ, ਦੇਖੋ, ਲੋਕਤੰਤਰ ਦਾ ਘਾਣ ਨਾ ਕੀਤਾ ਜਾਵੇ, ਸਾਡੀਆਂ ਵੋਟਾਂ ਜਿਹੜੀਆਂ ਉਹ ਸਾਡੇ ਸਾਹਮਣੇ ਦੁਬਾਰਾ ਗਿਣਤੀ ਕਰਾਈਆਂ ਜਾਣ।
ਬਰਾਬਰ ਰੱਖ ਲਓ ਯਾਰ।
ਲੋਗੋ ਤਾਂ ਨਜ਼ਰ ਆਉਣ ਦਿਓ। ਪਵਨ ਭਾਜੀ, ਕੀ ਕਰ ਰਹੇ ਹੋ?
ਭਾਈ ਜੀ, ਕੀ ਨਾਮ ਆ ਜੀ?
ਭਾਜੀ, ਮੇਰਾ ਨਾਮ ਪਰਮਜੀਤ ਕਾਲਾ, ਪਿੰਡ ਜਗੀਰਪੁਰ ਤੋਂ। ਹਾਂਜੀ, ਤੇ ਹਾਂਜੀ ਬੋਲੋ।
ਕੀ ਗੱਲਬਾਤ ਹੋਈ ਹੈ?
ਗੱਲਬਾਤ ਇਹ ਭਾਜੀ, ਸਾਨੂੰ 8 ਵਜੇ ਦਾ ਗਿਣਤੀ ਦਾ ਟਾਈਮ ਦਿੱਤਾ ਸੀਗਾ ਤੇ ਅਸੀਂ 8:15 ਵਜੇ ਇੱਥੇ ਬਾਹਰ ਪਹੁੰਚ ਗਏ ਤੇ ਸਾਨੂੰ ਕਿਸੇ ਵੀ ਮੁਲਾਜ਼ਮ ਨੇ ਅੰਦਰ ਨਹੀਂ ਜਾਣ ਦਿੱਤਾ। ਸਾਡੀਆਂ ਵੋਟਾਂ ਦੀ ਗਿਣਤੀ ਚੱਲ ਰਹੀ ਸੀ ਤੇ ਜਦੋਂ ਬਾਅਦ ਚੋਂ ਕਹਿੰਦੇ ਸਾਨੂੰ, ਕਹਿੰਦੇ ਵੀ ਤੁਸੀਂ ਬਾਹਰ ਖੜੋ, ਤੁਹਾਨੂੰ ਬਾਹਰ ਰਿਜ਼ਲਟ ਪਤਾ ਲੱਗ ਜਾਊਗਾ। ਠੀਕ ਆ, ਤੇ ਸਾਨੂੰ ਹੁਣ ਰਿਜ਼ਲਟ ਪਤਾ ਲੱਗਿਆ ਤੇ ਸਾਨੂੰ ਕਹਿੰਦੇ ਤੁਸੀਂ ਤਿੰਨ ਵੋਟਾਂ ਤੋਂ ਹਾਰ ਗਏ ਆ ਤੇ ਸਾਡੀਆਂ 115 ਵੋਟਾਂ ਖਰਾਬ ਕਰ ਦਿੱਤੀਆਂ।
I card ਬਣਿਆ ਸੀ ਤੁਹਾਡਾ ਅੰਦਰ ਜਾਣ ਲਈ?
ਹਾਂਜੀ, I card ਦੇਖੋ, ਆਹ ਦੇਖੋ, ਸਾਡੇ ਕੋਲ ਸਾਰੇ I card ਵੀ ਹੈਗੇ ਆ। ਆਹ ਦੇਖੋ, ਸਾਨੂੰ ਕਿਸੇ ਨੇ ਅੰਦਰ ਨਹੀਂ ਜਾਣ ਦਿੱਤਾ ਇਹਨਾਂ ਨੇ।
115 ਵੋਟਾਂ ਕਿੱਦਾਂ ਖਰਾਬ ਤੁਹਾਡੀਆਂ?
ਆਹ ਦੇਖੋ।
ਕੈਂਸਲ ਹੋਈਆਂ, ਕਿੱਦਾਂ ਹੋਈਆਂ?
ਸਾਨੂੰ ਭਾਜੀ ਪਤਾ ਹੀ ਨਹੀਂ, ਸਾਨੂੰ ਦਿਖਾਈਆਂ ਹੀ ਨਹੀਂ, ਸਾਨੂੰ ਗਿਣਤੀ 'ਚ ਨਹੀਂ ਜਾਣ ਦਿੱਤਾ ਭਾਜੀ।
ਕਿਹੜੀ ਪਾਰਟੀ ਤੋਂ ਉਮੀਦਵਾਰ?
ਅਸੀਂ ਭਾਜੀ ਕਾਂਗਰਸ ਤੋਂ।
ਬਲਾਕ ਸਮਿਤੀ ਕਿਹੜੀ ਹੈ?
ਹਾਂਜੀ।
ਕਿਹੜੀ ਜ਼ੋਨ ਕਿਹੜਾ ਤੁਹਾਡਾ?
ਸਾਡਾ ਜੀ ਜਗੀਰਪੁਰ ਆ ਜੀ ਜੂਨ।
ਅੱਛਾ, ਹੁਣ ਕੀ ਮੰਗ ਕਰਦੇ ਹੋ?
ਅਸੀਂ ਮੰਗ ਇਹੀ ਕਰ ਰਹੇ ਹਾਂ ਜੀ ਵੀ ਸਾਨੂੰ ਜੀ ਗਿਣਤੀ ਦੁਬਾਰੋਂ ਕਰਾਈ ਜਾਵੇ, ਠੀਕ ਆ, ਤੇ ਸਾਨੂੰ ਬਿਠਾ ਕੇ ਦੁਬਾਰੋਂ ਗਿਣਤੀ ਕਰਾਈ ਜਾਵੇ।
ਬਲਾਕ ਸਮਿਤੀ ਤੋਂ ਖੜੇ ਸੀ?
ਹਾਂਜੀ, ਬਲਾਕ ਸੰਮਤੀ ਤੋਂ।
ਆਰਓ ਨਾਲ ਮੁਲਾਕਾਤ ਕੀਤੀ?
ਕੱਟੀਆਂ ਗਈਆਂ ਤੁਸੀਂ ਕਹਿੰਦੇ ਹੋ, ਕਿੰਨੇ ਤੁਹਾਡੀਆਂ?
ਤਿੰਨ ਵੋਟਾਂ ਭਾਜੀ।
ਨਹੀਂ, ਤਿੰਨ ਵੋਟਾਂ ਤੋਂ ਹਾਰੇ ਹੋ ਤੇ ਕੱਟੀਆਂ ਕਿੰਨੀਆਂ ਗਈਆਂ ਤੁਸੀਂ ਕਹਿੰਦੇ ਹੋ, ਕਿੰਨੀਆਂ ਖਰਾਬ?
ਸਾਡੀਆਂ 115 ਕਹਿੰਦੇ ਖਰਾਬ ਹੋ ਗਈਆਂ ਤੁਹਾਡੀਆਂ।
ਗੱਲ ਹੋਈ ਹੈ ਅਧਿਕਾਰੀਆਂ ਦੇ ਨਾਲ ਹੁਣ?
ਹਾਂਜੀ, ਅਧਿਕਾਰੀ ਸਾਨੂੰ ਕੁਝ ਦੱਸ ਹੀ ਨਹੀਂ ਰਹੇ ਜੀ, ਸਾਨੂੰ ਕਿਸੇ ਨੇ ਕੁਝ ਨਹੀਂ ਦੱਸਿਆ। ਸਾਡੀ ਮਾਤਾ ਜੀ ਆ।
ਮੰਗ ਕੀ ਕਰਦੇ ਹੋ ਹੁਣ?
ਅਸੀਂ ਮੰਗ ਇਹੀ ਕਰ ਰਹੇ ਵੀ ਸਾਡੀਆਂ ਵੋਟਾਂ ਸਾਨੂੰ ਦੁਬਾਰਾ ਗਿਣਤੀ ਕਰਾਈਆਂ ਜਾਣ।
ਤੁਸੀਂ ਲੇਟ ਹੋਏ ਸੀਗੇ?
ਅਸੀਂ ਲੇਟ ਕੁਛ ਨਹੀਂ, ਸਾਨੂੰ 8 ਵਜੇ ਦਾ ਟਾਈਮ ਦਿੱਤਾ ਸੀ, 8:15 ਵਜੇ ਅਸੀਂ ਬਾਹਰ ਇੱਥੇ ਖੜ ਗਏ ਸੀਗੇ ਉੱਥੇ ਆ ਕੇ ਗੇਟ ਦੇ ਕੋਲੋਂ।
ਤੁਸੀਂ ਜਾਣ ਦੀ ਕੋਸ਼ਿਸ਼ ਕੀਤੀ ਅੰਦਰ?
ਹਾਂਜੀ, ਜਾਣ ਦੀ ਕੋਸ਼ਿਸ਼ ਕੀਤੀ, ਅਸੀਂ ਮਿੰਨਤਾਂ ਤਰਲੇ ਕੀਤੇ ਮੁਲਾਜ਼ਮਾਂ ਦੇ ਵੀ ਸਾਨੂੰ ਅੰਦਰ ਜਾਣ ਦਿਓ, ਸਾਨੂੰ ਕਿਸੇ ਮੁਲਾਜ਼ਮ ਨੇ ਅੰਦਰ ਨਹੀਂ ਜਾਣ ਦਿੱਤਾ। ਕਹਿੰਦੇ ਹੁਣ ਤੁਸੀਂ ਲੇਟ ਹੋ ਗਏ ਆ, ਤੁਸੀਂ ਬਾਹਰ ਰਹੋ। ਹਾਂਜੀ।
ਰਾਣੀ ਆ, ਪਿੰਡ ਜਗੀਰਪੁਰ ਤੋਂ ਆ। ਹਾਂਜੀ, ਮਸਲਾ ਸਾਨੂੰ ਕੋਈ ਨਹੀਂ ਇਹਨਾਂ ਨੇ ਜਵਾਬ ਦਿੱਤਾ। ਸਾਨੂੰ ਪਹਿਲੀ ਗੱਲ ਤੇ ਇਹਨਾਂ ਨੇ ਉਧਰ ਅੰਦਰ ਗੇਟ 'ਚ ਨਹੀਂ ਵੜਨ ਦਿੱਤਾ ਮੁਲਾਜ਼ਮਾਂ ਨੇ। 15 ਮਿੰਟ ਅਸੀਂ ਗੇਟ 'ਚ ਖੜੇ ਰਹੇ ਆ, ਸਾਨੂੰ ਕਿਸੇ ਨੇ ਨਹੀਂ ਵੜਨ ਦਿੱਤਾ। ਮੁੜ ਕੇ ਅਸੀਂ ਇੱਥੇ ਆ ਗਏ ਆ, ਸਾਨੂੰ ਇੱਥੇ ਸਾਡੀ ਗਿਣਤੀ ਚੱਲ ਰਹੀ ਸੀ, ਇਹਨਾਂ ਨੇ ਸਾਨੂੰ ਕੋਈ ਜਵਾਬ ਨਹੀਂ, ਸਾਨੂੰ ਕਹਿੰਦੇ ਪਰੇ ਹੋ ਜਾਓ, ਤੁਹਾਨੂੰ ਬਾਹਰ ਨਿਕਲ ਕੇ ਪਤਾ ਲੱਗ ਜਾਊਗਾ।
ਅੱਛਾ, ਹੁਣ ਤੁਹਾਡੀ ਕੀ ਰਿਜ਼ਲਟ ਦਾ ਕੀ ਪਤਾ ਲੱਗਿਆ?
ਸਾਡਾ ਰਿਜ਼ਲਟ ਦਾ ਸਾਨੂੰ ਕੋਈ ਪਤਾ ਨਹੀਂ ਲੱਗਾ ਜੀ। ਸਾਨੂੰ ਕਹਿੰਦੇ ਤੁਸੀਂ ਤਿੰਨ ਵੋਟਾਂ ਤੇ ਹਾਰ ਗਏ ਆ।
ਕਿੰਨੀਆਂ ਵੋਟਾਂ ਤੁਹਾਡੀਆਂ ਜਿਹੜੀਆਂ ਕੱਟਦੀਆਂ, ਕਹਿੰਦੇ ਵੋਟਾਂ ਵੀ ਕੱਟੀਆਂ ਤੁਹਾਡੀਆਂ ਕੋਈ?
ਸਾਡੀਆਂ ਵੋਟਾਂ 100 ਕਿੰਨੀਆਂ?
15।
115 ਵੋਟਾਂ।
ਅੱਛਾ, ਕੀ ਮੰਗ ਕਰਦੇ ਹੋ?
ਅਸੀਂ ਇਨਸਾਫ ਸਾਨੂੰ ਚਾਹੀਦਾ ਜੀ, ਸਾਡੀਆਂ ਦੁਬਾਰਾ ਗਿਣਤੀ ਹੋਣੀ ਚਾਹੀਦੀ ਆ। ਹਾਂਜੀ।
Ludhiana Live ਲਈ ਸੁਰਿੰਦਰ ਸੋਨੀ ਦੀ ਰਿਪੋਰਟ।